ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਗੁਰਦੁਆਰਾ ਸ੍ਰੀ ਗਰਨਾ ਸਾਹਿਬ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਬੋਦਲ ਪਿੰਡ ਵਿਖੇ ਹੈ। ਇਸ ਗੁਰਦੁਆਰਾ ਸਾਹਿਬ ਜੀ ਦੇ ਆਪ ਜੀ ਨੂੰ ਦਰਸ਼ਨ ਦਿਦਾਰੇ ਕਰਵਾਵਾਂਗੇ ਇਸ ਵੀਡੀਓ ਵਿੱਚ, ਅਤੇ ਨਾਲ ਦੀ ਨਾਲ ਆਪ ਜੀ ਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਦੱਸਾਂਗੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ ਤਾਂ ਜੋ ਇਸ ਅਸਥਾਨ ਬਾਰੇ ਹਰ ਇੱਕ ਸੰਗਤ ਨੂੰ ਪਤਾ ਲੱਗ ਸਕੇ, ਤਾਂ ਉਹ ਸੰਗਤ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰ ਸਕਣ। ਇਹ ਗੁਰਦੁਆਰਾ ਸਾਹਿਬ ਉਰਮੁਰ ਟਾਂਡਾ ਦੇ ਕੋਲ ਜ਼ਿਲ੍ਹਾ ਹੁਸ਼ਿਆਰਪੁਰ ਲਾਗੇ ਹੈ। ਸੰਨ ਸੋਲਾਂ ਸੌ ਸਤੱਤਰ ਈਸਵੀ ਵਿੱਚ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਤੋਂ ਚੱਲ ਕੇ ਗੁਰਮਤਿ ਦਾ ਪ੍ਰਚਾਰ ਕਰਦੇ ਹੋਏ ਇਸ ਨਗਰ ਬੋਦਲ ਵਿਖੇ ਪੁੱਜੇ। ਇਸ ਦਾ ਮਾਲਕ ਮੁਸਲਮਾਨ ਸੀ ਤੇ ਇੱਥੇ ਗਰਨੇ ਦੇ ਦਰਖਤਾਂ ਦਾ ਜੰਗਲ ਸੀ। ਜਦੋਂ ਸਤਿਗੁਰੂ ਜੀ ਇਸ ਜੰਗਲ ਵਿੱਚੋਂ ਲੰਘ ਰਹੇ ਸੀ ਤਾਂ ਇੱਕ ਗਰਨੇ ਦਾ ਸੁੱਕਾ ਛਾਪਾ ਗੁਰੂ ਜੀ ਦੇ ਚੋਲੇ ਨੂੰ ਲੱਗਾ, ਜਿਸ ਨਾਲ ਗੁਰੂ ਜੀ ਅਟਕ ਗਏ। ਗੁਰੂ ਸਾਹਿਬ ਜੀ ਘੋੜੇ ਤੋਂ ਉਤਰ ਕੇ ਮਿਹਰਾਂ ਦੇ ਘਰ ਵਿੱਚ ਆਏ ਅਤੇ ਸਿੱਖਾਂ ਨੂੰ ਹੁਕਮ ਦਿੱਤਾ ਕਿ ਇਸ ਛਾਪੇ ਨੂੰ ਜ਼ਮੀਨ ਵਿੱਚ ਗੱਡ ਦੇਵੋ। ਸਤਿਗੁਰੂ ਜੀ ਨੇ ਵਚਨ ਕੀਤਾ ਕਿ ਤੂੰ ਸਾਨੂੰ ਅਟਕਾਇਆ ਹੈ, ਇਸ ਲਈ ਤੂੰ ਹਰਾ ਹੋਵੇਂਗਾ ਤੇ ਆਪਣੀ ਛੋਹ ਨਾਲ ਸੰਸਾਰੀ ਜੀਵਾਂ ਦੀਆਂ ਅਟਕਾਂ ਦੂਰ ਕਰੇਗਾ। ਇਹ ਬੋਦਲ ਪਿੰਡ ਮੁਸਲਮਾਨਾਂ ਦਾ ਪਿੰਡ ਸੀ। ਮੁਸਲਮਾਨ ਮਾਲਕ ਨੇ ਜ਼ਮੀਨ ਬਣਾਉਣ ਲਈ ਗਰਨੇ ਦੇ ਜੰਗਲ ਨੂੰ ਕੱਟਿਆ ਅਤੇ ਨਾਲ ਹੀ ਗੁਰੂ ਵਰ ਪ੍ਰਾਪਤ ਹੋਏ ਗਰਨੇ ਦਾ ਦਰਖਤ ਵੀ ਕੱਟਿਆ ਗਿਆ। ਪਰ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ ਜਦ ਦੂਸਰੇ ਦਿਨ ਉਸਨੇ ਵੇਖਿਆ ਕਿ ਗਰਨੇ ਦਾ ਦਰਖਤ ਉਸੇ ਤਰ੍ਹਾਂ ਹੀ ਖੜਾ ਹੈ। ਦੂਸਰੀ ਵਾਰ ਕੱਟਿਆ, ਪਰ ਇਹ ਬੂਟਾ ਫਿਰ ਹਰਿਆ ਭਰਿਆ ਹੋ ਗਿਆ। ਤੀਸਰੀ ਵਾਰ ਉਸ ਮੁਸਲਮਾਨ ਨੇ ਇਸ ਗਰਨੇ ਦੇ ਦਰਖਤ ਨੂੰ ਜੜ੍ਹ ਤੋਂ ਪੁੱਟ ਕੇ ਸੁੱਟ ਦਿੱਤਾ, ਪਰ ਰਾਤ ਨੂੰ ਉਸ ਨੂੰ ਆਕਾਸ਼ਬਾਣੀ ਹੋਈ ਕਿ ਇਹ ਬੂਟਾ ਜੁਗੋ ਜੁਗ ਅਟਲ ਰਹੇਗਾ, ਤੂੰ ਇਸ ਨੂੰ ਪੁੱਟ ਕੇ ਖਤਮ ਨਹੀਂ ਕਰ ਸਕਦਾ।
ਜਦੋਂ ਉਸ ਨੇ ਸਵੇਰੇ ਉੱਠ ਕੇ ਦੇਖਿਆ ਤਾਂ ਇਹ ਬੂਟਾ ਖੂਬ ਹਰਿਆ ਭਰਿਆ ਸੀ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਇਹ ਗਰਨੇ ਦਾ ਬੂਟਾ ਅੱਜ ਵੀ ਹਰਿਆ ਭਰਿਆ ਆਪਣੀ ਛੋਹ ਨਾਲ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਕਰ ਰਿਹਾ ਹੈ। ਇਸ ਗਰਨੇ ਦੇ ਬੂਟੇ ਨੂੰ ਗੁਰੂ ਸਾਹਿਬ ਜੀ ਦਾ ਵਰ ਪ੍ਰਾਪਤ ਹੈ ਕਿ ਜੋ ਸੱਚੇ ਮਨ ਨਾਲ ਤੇਰੀ ਛੋਹ ਪ੍ਰਾਪਤ ਕਰਨਗੇ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ।